ਹੈਲੋ ਜੀ, ਹਾਂਜੀ, ਅੱਜ ਆਪਾਂ ਬਣਾਉਨੇ ਆ ਕਰੇਲਿਆਂ ਦਾ ਅਚਾਰ। ਤੇ ਅਚਾਰ ਇਹ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦਾ ਹੈ ਤੇ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਤੇ ਆਜੋ ਆਪਾਂ ਬਣਾਈਏ ਕਰੇਲਿਆਂ ਦਾ ਅਚਾਰ। ਹਾਂਜੀ, ਕਰੇਲਿਆਂ ਦਾ ਅਚਾਰ ਬਣਾਉਣ ਲਈ ਆਪਾਂ ਨੇ ਮਸਾਲੇ ਲੈਣੇ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਨਾ। ਪਹਿਲਾਂ ਉਹ ਕਰ ਲੈਣਾ ਆਪਾਂ ਰੋਸਟਡ ਜਿਹਾ ਕਰ ਲੈਣਾ ਥੋੜਾ ਜਿਹਾ, ਤਾਂ ਕਿ ਇਹਨਾਂ ਦੇ ਵਿੱਚ ਨਮੀ ਨਾ ਰਹੇ। ਫਿਰ ਆਪਾਂ ਨੂੰ ਇਹਨਾਂ ਨੂੰ ਵਿੱਚ ਪਾਵਾਂਗੇ। ਦੇਖੋ, ਇੱਕ ਲਈ ਆ ਜਵੈਣ, ਰਾਈ, ਜੀਰਾ, ਮੇਥੇ ਤੇ ਕਾਲੀ ਮਿਰਚ, ਸੌਂਫ, ਸਾਬਤ ਧਨੀਆ। ਇਹਨਾਂ ਨੂੰ ਰੋਸਟਡ ਕਰਕੇ ਤੇ ਆਪਾਂ ਪੀਸ ਕੇ ਫਿਰ ਆਪਾਂ ਅਚਾਰ ਦੇ ਵਿੱਚ ਪਾਵਾਂਗੇ। ਫਿਰ ਅੱਗੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਪਾਉਣਾ। ਹਾਂਜੀ, ਮਸਾਲੇ ਆਪਾਂ ਦੇਖੋ ਵਿੱਚ ਪਾ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਰੋਸਟਡ ਕਰਾਂਗੇ। ਇਹਨਾਂ 'ਚ ਨਮੀ ਨਹੀਂ ਰਹਿਣੀ ਚਾਹੀਦੀ ਬਸ। ਜਾਂ ਤੜਕਣ ਜਿਹਾ ਲੱਗ ਜਾਣਾ, ਫਿਰ ਇਹਨਾਂ ਨੂੰ ਬਸ ਆਪਾਂ ਲਾਹ ਕੇ ਪੀਸ ਲਵਾਂਗੇ। ਹਾਂਜੀ, ਮਸਾਲੇ ਦੇਖੋ, ਮਸਾਲਾ ਹੁਣ ਤੜਕਣ ਜੇ ਲੱਗ ਗਿਆ। ਜਦ ਆਪਾਂ ਇਹਨਾਂ ਨੂੰ ਭੁੰਨਦੇ ਆ ਨਾ, ਇਹਦੇ ਵਿੱਚੋਂ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਤੇ ਹੁਣ ਆਪਾਂ ਇਹਨੂੰ ਲਾਹ ਕੇ ਮਾੜਾ ਜਿਹਾ ਹੋਰ ਕਰ ਲੈਂਦੇ ਹਾਂ ਨਾ, ਤਾਂ ਕਿ ਇਹਨਾਂ ਵਿੱਚ ਨਮੀ ਨਾ ਰਹੇ ਬਸ। ਫਿਰ ਅਚਾਰ ਖਰਾਬ ਹੋ ਜਾਂਦਾ ਛੇਤੀ। ਲਓ, ਹੁਣ ਆਪਾਂ ਇਹਨਾਂ ਨੂੰ ਲਾਹ ਲੈਂਦੇ ਹਾਂ। ਹੁਣ ਤੜਕਣ ਲੱਗ ਗਈ ਤੇ ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਣਾ। ਠੰਡਾ ਹੋਏ ਤੇ ਫਿਰ ਆਪਾਂ ਇਹਨਾਂ ਨੂੰ ਉਹ ਕਰਦੇ। ਹਾਂਜੀ, ਹੁਣ ਆਪਾਂ ਮਸਾਲੇ ਗ੍ਰਾਈਂਡ ਕਰਦੇ ਹਾਂ ਤੇ ਫਿਰ ਆਪਾਂ ਅਚਾਰ ਦੇ ਵਿੱਚ ਪਾਉਂਦੇ ਹਾਂ।
ਹਾਂਜੀ, ਮਸਾਲੇ ਠੰਡੇ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਦੇ ਹਾਂ। ਚਲੋ ਗ੍ਰਾਈਂਡ ਮਸਾਲੇ ਆਪਾਂ ਗ੍ਰਾਈਂਡ ਕਰ ਲਏ। ਹਾਂਜੀ, ਆਪਾਂ ਕੱਟੇ ਹੋਏ ਕਰੇਲੇ ਲਏ ਨੇ ਤੇ ਇਹਨਾਂ ਨੂੰ ਹੁਣ ਆਪਾਂ ਨਾ ਸਿਰਕਾ ਪਾ ਲੈਣਾ। ਇੱਕ ਕੱਪ ਸਿਰਕੇ ਦੇ ਵਿੱਚ ਕੁੱਕਰ 'ਚ ਪਾ ਲੈਣੇ ਨੇ ਤੇ ਇੱਕ ਕੱਪ ਆਪਾਂ ਸਿਰਕੇ ਦਾ ਪਾ ਲੈਣਾ ਕੁੱਕਰ 'ਚ ਤੇ ਇਹਦੇ ਵਿੱਚ ਹੁਣ ਆਪਾਂ ਆਹ ਕਰੇਲੇ ਪਾ ਦੇਣੇ ਨੇ। ਸਿਰਕੇ 'ਚ ਹੁਣ ਆਪਾਂ ਕਰੇਲੇ ਪਾ ਤੇ ਤੇ ਇਹਦੇ ਵਿੱਚ ਇੱਕ ਚਮਚਾ ਆਪਾਂ ਹਲਦੀ ਦਾ ਪਾਉਣਾ ਤੇ ਇੱਕ ਚਮਚਾ ਆਪਾਂ ਨੇ ਲੂਣ ਦਾ ਪਾਉਣਾ। ਇਹਨੂੰ ਹੁਣ ਆਪਾਂ ਨੇ ਇੱਕ ਸੀਟੀ ਵਜਾਉਣੀ ਆ, ਵੱਧ ਨਹੀਂ ਵਜਾਉਣੀ ਹੈਗੀ, ਤੇ ਇੱਕ ਸੀਟੀ ਵਜਾ ਕੇ ਆਪਾਂ ਬੰਦ ਕਰ ਦੇਣਾ ਕੁੱਕਰ, ਗੈਸ ਬੰਦ ਕਰ ਦਾਂਗੇ। ਹਾਂਜੀ, ਤੇ ਇੱਕ ਵਿਸਲ ਵੱਜੀ ਤੇ ਬਸ। ਹਾਂਜੀ, ਤੇਲ ਆਪਾਂ ਪਾ ਲਿਆ ਇਹਦੇ ਵਿੱਚ ਤੇ ਤੇਲ ਆਪਾਂ ਥੋੜਾ ਹੀ ਪਾਉਣਾ ਤੇ ਇਹਦੇ ਵਿੱਚ ਆਪਾਂ ਪਾ ਦੇਣੀ ਆ ਲਾਲ ਮਿਰਚ, ਥੋੜੀ ਜਿਹੀ ਪਾਉਣੀ ਆ ਤੇ ਥੋੜੀ ਜਿਹੀ ਹਲਦੀ ਪਾ ਲੈਣੀ ਆ, ਥੋੜਾ ਜਿਹਾ ਲੂਣ। ਤੇ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਇੱਕਣੀ ਭੁੰਨਣਾ ਮਸਾਲਿਆਂ ਨੂੰ। ਇਹ ਠੰਡੇ ਹੋਏ ਤੇ ਆਪਾਂ ਤੇਲ ਜਦੋਂ ਠੰਡਾ ਹੋ ਜਾਊਗਾ ਫੇਰ ਆਪਾਂ ਇਹਦੇ ਵਿੱਚ ਕਰੇਲੇ ਪਾਉਣੇ ਨੇ। ਤੇ ਕਰੇਲਿਆਂ ਦੇ ਵਿੱਚ ਆਪਾਂ ਜਿਹੜਾ ਰਗੜਿਆ ਸੀ ਨਾ ਮਸਾਲਾ, ਉਹ ਇਹਦੇ ਵਿੱਚ ਐਡ ਕਰਾਂਗੇ ਆਪਾਂ। ਇਹਦੇ ਵਿੱਚ ਜੇ ਤੁਸੀਂ ਕਲੌਂਜੀ ਪਾਉਣੀ ਹੈ ਤਾਂ ਕਲੌਂਜੀ ਵੀ ਪਾ ਸਕਦੇ ਹੋ। ਸੁੱਕ ਕੇ ਆਪਣੇ ਕਰੇਲੇ ਥੋੜੇ ਜਿਹੇ ਰਹਿ ਗਏ।
ਹਾਂਜੀ, ਤੇਲ ਆਪਣਾ ਠੰਡਾ ਹੋ ਗਿਆ ਤੇ ਇਹਦੇ ਵਿੱਚ ਆਪਾਂ ਹੁਣ ਪਾਉਨੇ ਆ ਕਰੇਲੇ, ਤੇ ਇਹਨਾਂ ਦੇ ਵਿੱਚ ਆਪਾਂ ਮਸਾਲਾ ਰਲਾਇਆ ਸੀਗਾ। ਤੇ ਕਰੇਲਿਆਂ ਦਾ ਜਿਹੜਾ ਕੌੜਾਪਨ ਆ ਨਾ, ਉਹ ਸਿਰਕਾ ਪਾਏ ਤੇ ਨਿਕਲ ਜਾਂਦਾ ਜਦ ਆਪਾਂ ਇਹਨਾਂ ਨੂੰ ਇੱਕ ਸੀਟੀ ਵਜਾਉਂਦੇ ਹਾਂ ਕੁੱਕਰ ਦੇ ਵਿੱਚ, ਤੇ ਉਹ ਤਾਂ ਇਹਨਾਂ ਦਾ ਸਾਰਾ ਕੜੱਤਣ ਨਿਕਲ ਜਾਂਦੀ ਹੈ। ਕਰੇਲਿਆਂ ਦੇ ਵਿੱਚ ਕੜੱਤਣ ਨਹੀਂ ਹੈਗੀ ਇਹਨਾਂ ਦੇ ਵਿੱਚ, ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਤੇ ਤੇਲ ਆਪਣਾ ਠੰਡਾ ਹੋ ਗਿਆ ਤੇ ਚਲੋ ਇਹਦੇ ਵਿੱਚ ਆਪਾਂ ਪਾ ਦਿੰਦੇ। ਜੇ ਆਪਾਂ ਗਰਮ ਤੇਲ ਦੇ ਵਿੱਚ ਪਾਉਨੇ ਆ ਤਾਂ ਆਪਣੀ ਇਹ ਤਾਂ ਫਿਰ ਸਬਜ਼ੀ ਦੇ ਤਰ੍ਹਾਂ ਬਣ ਜਾਣਗੇ। ਇਹਨਾਂ ਨੂੰ ਠੰਡੇ ਕਰਕੇ ਤੇਲ ਦੇ ਵਿੱਚ ਪਾਉਣੇ ਨੇ ਕਰੇਲੇ ਆਪਾਂ। ਲਓ ਜੀ, ਅਚਾਰ ਬਣ ਕੇ ਆਪਣਾ ਰੈਡੀ ਆ ਤੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਆ ਆਪਾਂ ਡੱਬੇ ਦੇ ਵਿੱਚ। ਤੇ ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਫਾਇਦੇਮੰਦ ਆ। ਕਿੱਦਾਂ ਲੱਗੀ ਸਾਡੀ ਵੀਡੀਓ? ਲਾਈਕ, ਸ਼ੇਅਰ ਸਾਡੀ ਵੀਡੀਓ ਨੂੰ ਕਰ ਦਿਆ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਕਰ ਲਿਓ। ਓਕੇ ਜੀ, ਧੰਨਵਾਦ।